ਇੱਕ ਦਿਨ ਸ਼ੇਖ ਚਿੱਲੀ ਬਾਜ਼ਾਰ ਵਿੱਚ ਜਾ ਰਿਹਾ ਸੀ ਬਾਜ਼ਾਰ ਵਿੱਚ ਇੱਕ ਆਦਮੀ ਖੜਾ ਸੀ ਜਿਸ ਕੋਲ ਇੱਕ ਘੜਾ ਸੀ ਉਹ ਆਦਮੀ ਕਿਸੇ ਭਾਰ ਚੱਕਣ ਵਾਲੇ ਨੂੰ ਲੱਭ ਰਿਹਾ ਸੀ ਤਾਂ ਜਿਹੜਾ ਰੁਪਈਏ ਰੁਪਈਏ ਲੈ ਕੇ ਉਸ ਦਾ ਘੜਾ ਚੱਕ ਦੇਵੇਗਾ ਸ਼ੇਖ ਚਿੱਲੀ ਇਸ ਕੰਮ ਲਈ ਤਿਆਰ ਹੋ ਗਿਆ ਸ਼ੇਖ ਚਿੱਲੀ ਘੜੇ ਨੂੰ ਸਿਰ ਤੇ ਰੱਖ ਕੇ ਉਸ ਆਦਮੀ ਦੇ ਪਿੱਛੇ ਪਿੱਛੇ ਤੁਰ ਪਿਆ ਸੇਕ ਚਿੱਲੀ ਨੇ ਸੋਚਿਆ ਮੈਨੂੰ 1 ਰੁਪਇਆ ਮਿਲੇਗਾ ਮੈਂ ਇਸ ਦੀ ਇੱਕ ਮੁਰਗੀ ਖਰੀਦਾਂਗਾ ਜਦ ਉਹ ਮੁਰਗੀ ਚੂਚੇ ਦੇਵੇਗੀ ਤਾਂ ਉਹ ਸਾਰਿਆਂ ਨੂੰ ਵੇਚ ਕੇ ਮੈਂ ਇੱਕ ਬੱਕਰੀ ਲਵਾਂਗਾ ਫਿਰ ਉਹ ਬੱਕਰੀ ਮੇਮਣੇ ਦੇਵੇਗੀ ਉਹਨਾਂ ਮੇਮਣਿਆਂ ਨੂੰ ਵੇਚ ਵੇਚ ਕੇ ਮੈਂ ਇੱਕ ਗਾਂ ਲਵਾਂਗਾ ਉਹ ਗਾਂ ਵੱਛਾ ਵੱਛੀਆਂ ਦੇਵੇਗੀ ਫਿਰ ਮੈਂ ਉਹਨਾਂ ਨੂੰ ਵੇਚ ਕੇ ਇੱਕ ਮੱਝ ਖਰੀਦਾਂਗਾ ਮੱਧ ਕੱਟੇ ਕਟੀਆਂ ਦੇਵੇਗੀ ਫਿਰ ਮੈਂ ਉਹਨਾਂ ਸਾਰਿਆਂ ਨੂੰ ਵੇਚ ਕੇ ਇੱਕ ਘੋੜੀ ਲਵਾਂਗਾ ਉਹ ਘੋੜੀ ਵੀ ਬਛੇਰੇ ਬਛੇਰੀਆਂ ਦੇਵੇਗੀ ਤਾਂ ਮੈਂ ਉਹਨਾਂ ਨੂੰ ਵੇਚ ਕੇ ਆਪਣਾ ਵਿਆਹ ਕਰਾਵਾਂਗਾ ਮੇਰੇ ਪਤਨੀ ਮੇਰੇ ਘਰ ਆਵੇਗੀ ਮੇਰੇ ਬੱਚੇ ਹੋਣਗੇ ਮੇਰਾ ਪਰਿਵਾਰ ਵਧੇਗਾ ਫਿਰ ਮੈਂ ਆਪਣੇ ਬੈਠਣ ਲਈ ਇੱਕ ਬੈਠਕ ਬਣਾਵਾਂਗਾ ਮੈਂ ਬੈਠਕ ਵਿੱਚ ਬੈਠ ਕੇ ਬੈਠਾ ਹੋਵਾਂਗਾ ਫਿਰ ਮੇਰੇ ਲੜਕੇ ਲੜਕਾ ਮੇਰੇ ਕੋਲ ਆਵੇਗਾ ਉਹ ਕਹੇਗਾ ਬਾਪੂ ਜੀ ਰੋਟੀ ਖਾ ਲਵੋ ਮੈਂ ਉਦੋਂ ਕੰਮ ਵਿੱਚ ਰੁੱਝਿਆ ਹੋਵਾਂਗਾ ਮੈਂ ਉਸ ਨੂੰ ਗੁੱਸੇ ਵਿੱਚ ਬੋਲਾਂਗਾ ਚੱਲ ਪਰੇ ਹਾਨ ਹਟ ਇਹ ਕਹਿੰਦਿਆਂ ਹੀ ਘੜਾ ਛੇਕ ਚੱਲੀ ਦੇ ਸਿਰ ਤੋਂ ਡਿੱਗ ਪਿਆ ਤੇ ਟੁੱਟ ਗਿਆ ਘੜੇ ਦਾ ਮਾਲਕ ਰੋਣ ਲੱਗ ਪਿਆ ਤਾ ਤੇ شیخ ਚੱਲੀ ਬੋਲਿਆ ਤੂੰ ਤਾਂ ਇੱਕ ਘੜੇ ਲਈ ਰੋਂਦਾ ਦੇਖ ਮੇਰਾ ਤਾਂ ਸਾਰਾ ਟੱਬਰ ਹੀ ਰੁੜ ਗਿਆ ਮੈਂ ਕੀ ਕਰਾਂਗਾ ਇਹ ਗੱਲ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਲੰਬਾ ਸੋਚਣ ਦੀ ਲੋੜ ਨਹੀਂ ਜੋ ਵੈਗਰੂ ਕਰੇਗਾ ਉਹ ਸਹੀ ਹੀ ਕਰੇਗਾ